ਪ੍ਰਕਾਸ਼ ਸਿੰਘ ਐਕਸ਼ਨ ਕਮੇਟੀ ਜਬਰ ਵਿਰੋਧੀ ਐਕਸ਼ਨ ਕਮੇਟੀ ਦਾ ਆਗੂ ਹਾਂ ਮੈਂ ਸਾਥੀ ਤਾਂ ਅੱਜ ਜਿਹੜਾ ਅਸੀਂ ਧਰਨਾ ਲਾ ਰਹੇ ਆਂ ਕੇ 9 ਫਰਵਰੀ ਜਨਵਰੀ ਨੂੰ ਦਾਨ ਸਿੰਘ ਵਾਲੇ ਪਿੰਡ ਵਿਖੇ ਅੱਠ ਘੜਾ ਨੂੰ ਘਰਾਂ ਨੂੰ ਸਾੜ ਦਿੱਤਾ ਗਿਆ ਸੀ ਇੱਕ ਘਰ ਟਹਾਤਾ ਸੀਗਾ ਤੇ ਉਹਨਾਂ ਦੇ ਸਮਾਨ ਦੀ ਬਗੜਾ ਟੁੱਕੀ ਕਰਤੀ ਸੀ ਤੇ ਬਹੁਤ ਸਾਰਾ ਸਮਾਨ ਚੱਕ ਕੇ ਉੱਥੋਂ ਦੇ ਲੈ ਗਏ ਸੀਗੇ ਉਹਦੇ ਤੇ ਪੁਲਿਸ ਨੇ ਬਣਦੀ ਕਾਰਵਾਈ ਜਿਹੜੀ ਅਜੇ ਤੱਕ ਨਹੀਂ ਕੀਤੀ ਥੋੜੇ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਉਹ ਜ਼ਮਾਨਤਾਂ ਤੇ ਵੀ ਆ ਗਏ ਬਾਹਰ ਤੇ ਬਾਕੀ ਜਿਹੜੇ ਅਜੇ ਬੰਦੇ ਫੜੇ ਨਹੀਂ ਗਏ ਉਹਨਾਂ ਦਾ ਜਿਹੜਾ ਸਮਾਨ ਸੀਗਾ ਉਹ ਲੈ ਕੇ ਆਏ ਸੀਗੇ ਗੈਸ ਦੇ ਸਿਲੰਡਰ ਆਪਣਾ ਬੈਟਰੀ ਤੇ ਉਹ ਬੱਕਰੀਆਂ ਦੀ ਚੋਰੀ ਕੀਤੀ ਸੀ ਜਾਂ ਹੋਰ ਸਮਾਨ ਸੀਗਾ ਜਿਹੜਾ ਉਹ ਸਮਾਨ ਵੀ ਹਜੇ ਪਰਪਾਈ ਉਹਨਾਂ ਨੇ ਨਹੀਂ ਕੀਤੀ ਗਈ ਇਸੇ ਤਰ੍ਹਾਂ ਜਿਹੜੇ ਘਰ ਸਾੜੇ ਗਏ ਸੀ ਸਾਡੀ ਮੰਗ ਸੀ ਕਿ 10 ਲੱਖ ਰੁਪਇਆ ਇੱਕ ਘਰ ਨੂੰ ਦਿਓ ਤਾਂ ਕਿ ਉਹ ਮੁਰਮਿਸੇਬਾ ਬਣਾ ਘਰ ਬਣਾ ਸਕੇ ਸੋ ਅਜੇ ਤੱਕ ਉਹ ਵੀ ਕੁਝ ਨਹੀਂ ਦਿੱਤਾ ਗਿਆ ਜਿਹਦੇ ਕਰਕੇ ਸਾਨੂੰ ਅੱਜ ਵੱਡਾ ਸਿਸਤਮ ਨਾ ਲਾਇਆ ਇਸੇ ਤਰ੍ਹਾਂ ਕੋਠੇ ਨਾਥਿਆਣੇ ਵੀ ਘਟਨਾ ਵਾਪਰੀ ਹੈ 15 ਫਰਵਰੀ ਨੂੰ ਉੱਥੇ ਵੀ ਜਿਹੜਾ ਬੰਦਾ ਇਨਸਾਫ ਨਹੀਂ ਦਿੱਤਾ ਗਿਆ ਜਿਹੜੇ 6 ਬੰਦਿਆਂ ਨੇ ਕੁੱਟਮਾਰ ਕੀਤੀ ਆ ਚਾਰਾਂ ਦੇ ਕੇਸ ਪਾਇਆ ਤੇ ਦੋਵਾਂ ਨੂੰ ਹਜੇ ਕੇਸ ਨਹੀਂ ਪਾਇਆ ਉਹਨਾਂ ਨੂੰ ਫੜਿਆ ਨਹੀਂਗਾ ਤੇ ਨਾਲ ਹੀ ਕਿ ਜਿਹੜੇ ਉਹ ਇੱਕ ਬੰਦਾ ਸੀ ਜਰਨਲ ਦਾ ਆਪ ਝਾੜੂ ਵਾਲਿਆਂ ਦਾ ਪ੍ਰਧਾਨ ਉਹਨੂੰ ਜਿਹੜਾ ਉਸ ਕੇਸ ਕੱਢਤਾ ਹੈ ਇਨਕੁਆਰੀ ਕਰੀਆ ਜਾਂ ਕੀ ਕਰਿਆ ਸਾਨੂੰ ਨਹੀਂ ਪਤਾ ਪਰ ਅਸੀਂ ਚਾਹੁੰਦੇ ਆ ਕਿ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਪੀੜਤ ਪਰਿਵਾਰਾਂ ਨੂੰ ਇਨਸਾਫ ਦਿੱਤਾ ਜਾਵੇ ਜਿੰਨਾ ਚਿਰ ਇਨਸਾਫ ਨਹੀਂ ਮਿਲੂਗਾ ਐਕਸ਼ਨ ਕਮੇਟੀ ਦੇ ਤੌਰ ਤੇ ਅਸੀਂ ਲੜਾਂਗੇ ਜੀ ਪਰ ਇਸ ਦੇ ਵਿੱਚ ਐਮਰਲੇ ਸਾਹਿਬ ਨੇ ਵੀ ਕੁਝ ਮਦਦ ਦੇ ਚੈੱਕ ਦਿੱਤੇ ਸੀਗੇ ਜੀ ਪਰਿਵਾਰਾਂ ਨੂੰ ਡੀਸੀ ਸਾਹਿਬ ਨੇ ਵੀ ਕੁਝ ਮਦਦ ਦਿੱਤੀ ਸੀ ਨਹੀਂ ਉਹ ਬਹੁਤ ਨਾ ਮੁਨਕਣਾ 50-50000 ਦੇ ਚੈੱਕ ਦਵਾਇਆ ਹੈ ਰੈੱਡ ਕਰਾਸ ਤੋਂ ਉਸ ਤੋਂ ਬਾਅਦ ਕੋਈ ਲੱਖ-ਲੱਖ ਦਾ ਚੈੱਕ ਦਵਾਇਆ ਪਰ ਉਹ 1.5 ਲੱਖ ਦੇ ਨਾਲ ਕੋਈ ਘਰ ਨਹੀਂ ਪੈਂਦਾ ਘ ਉਹਨਾਂ ਦਾ ਉਹ ਜਾ ਕੇ ਦੇਖੋ ਤੁਸੀਂ ਕੀ ਹਾਲਤ ਕੀਤਾ ਘਰ ਦਾ ਟੈਂਕੀਆਂ ਉਹਨਾਂ ਦੀਆਂ ਤੋੜਤੀਆਂ ਬਾਸ਼ ਫਿਸ਼ਨ ਉਹਨਾਂ ਦੇ ਤੋੜਤੇ ਦਰਵਾਜ਼ੇ ਉਹਨਾਂ ਦੇ ਮਚਾਤੇ ਕੋਈ ਛੱਡਿਆ ਹੀ ਨਹੀਂ ਤੇ 1.5 ਲੱਖ ਨਾਲ ਤਾਂ ਕੁਝ ਵੀ ਨਹੀਂ ਬਣਦਾ ਉਹਨਾਂ ਦਾ ਭਾਂਡਾ ਉਹਨਾਂ ਦਾ ਨਹੀਂ ਛੱਡਿਆ ਕੋਈ ਇਹ ਕਹਿ ਰਹੇ ਸੀ ਆਪਸ ਵਿੱਚ ਰਿਸ਼ਤੇਦਾਰ ਵੀ ਨੇ ਜੀ ਫਿਰ ਇਸ ਤਰ੍ਹਾਂ ਦੀ ਨਹੀਂ ਚਲੋ ਹੋਣਗੇ ਤਾਂ ਆਪਸ ਵਿੱਚ ਜੇ ਕੋਈ ਲੜਾਈ ਹੋਈ ਹੈ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਇਹ ਵੀ ਕਿਸੇ ਦੇ ਘਰ ਛਾੜ ਦਿਓ ਜੇ ਰਿਸ਼ਤੇਦਾਰ ਵੀ ਹੈ ਉਹਨਾਂ ਨੇ ਘਰ ਛਾੜ ਦਿੱਤਾ ਇਹਦਾ ਮਤਲਬ ਹੈ ਭਰਵਾਈ ਤੱਕ ਆ ਹੋਣੀ ਚਾਹੀਦੀ ਆ ਨਾ ਜੀ ਹੁਣ ਕਿਸ ਤਰ੍ਹਾਂ ਦੀ ਮੰਗ ਕਰ ਰਹੇ ਤੁਸੀਂ ਅੱਜ ਜਿਹੜਾ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਮੰਗ ਕਰ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਅਸੀਂ ਉਹਨਾਂ ਨੂੰ ਇਨਸਾਫ ਦਿਓ ਉਹਨਾਂ ਨੂੰ 10-10 ਲੱਖ ਰੁਪਈਆ ਘਰ ਨੂੰ ਦਿਓ ਤੇ ਨਾਲ ਜਿਹੜੇ ਬੰਦੇ ਬਾਹਰ ਰਹਿੰਦੇ ਆ ਉਹਨਾਂ ਨੂੰ ਫੜੋ ਤੇ ਨਾਲ ਉਹਨਾਂ ਦੇ ਜਿਹੜਾ ਚਲਾਨ ਪੇਸ਼ ਕਰੋ ਉਹਨਾਂ ਦਾ ਕਿਉਂਕਿ 90 ਦਿਨ ਹੋਣ ਵਾਲੇ ਆ ਤੇ ਉਹ ਕੇਸ ਤਾਂ ਕਿ ਕੇਸ ਲੜਿਆ ਜਾਵੇ ਉਹਨਾਂ ਬੰਦਿਆਂ ਨੂੰ ਸਜ਼ਾਵਾ ਦਿਵਾਈਆਂ ਜਾਣ ਤਾਂ ਅਸੀਂ ਇਹ ਪ੍ਰਸ਼ਾਸਨ ਤੇ ਜ਼ੋਰ ਪਾਵਾਂਗੇ ਅੱਜ ਐਸਐਸਪੀ ਨੂੰ ਮਿਲ ਕੇ ਵੀ ਕਿ ਜਿਹੜਾ ਉਹਨਾਂ ਦਾ ਚਲਾਨ ਆ ਜਿਹੜਾ ਜਲਦੀ ਤੋਂ ਜਲਦੀ ਪੇਸ਼ ਕੀਤਾ ਜਾਵੇ ਤਾਂ ਕਿ ਉਹਨਾਂ ਤੇ ਬੰਦ ਦੀ ਕਾਰਵਾਈ ਹੋ ਸਕੇ ਹੁਣ ਤੱਕ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਤੁਸੀਂ ਬੜੀ ਕਾਰਵਾਈ ਹੁਣ ਤੱਕ ਦੀ ਕਾਰਵਾਈ ਕੋਈ ਨਾ ਮੁਕਣਾ ਕੋਈ ਉਹਦੇ ਚ ਤਸੱਲੀ ਨਹੀਂ ਹੋਈ ਸਾਡੀ ਨਾ ਤਾਂ ਨਾਸੀਆਣੇ ਦੇ ਕੇਸ ਚ ਤੇ ਨਾ ਹੀ ਦਾਨ ਸਿੰਘ ਵਾਲੇ ਕੇਸ ਚ ਇਸ ਕਰਕੇ ਅਸੀਂ ਦੁਬਾਰੇ ਅੱਜ ਜਿਹੜਾ ਧਰਨਾ ਲਾਇਆ ਐ ਇਸੇ ਕਰਕੇ ਲਾਇਆ ਐ ਐਕਸ਼ਨ ਕਮੇਟੀ ਵੱਲੋਂ ਤੇ ਆਉਣ ਵਾਲੇ ਸਮੇਂ ਚ ਜੇ ਸਾਡੀਆਂ ਗੱਲਾਂ ਨਾ ਪੂਰੀਆਂ ਹੋਣੀਆਂ ਤਾਂ ਆਉਣ ਵਾਲੇ ਸਮੇਂ ਚ ਅਸੀਂ ਏਦੋਂ ਵੱਡਾ ਵੀ ਵੱਡਾ ਐਕਸ਼ਨ ਕਰਾਂਗੇ ਕਾਰੀਆਂ ਨਾਲ ਕੋਈ ਗੱਲਬਾਤ ਵੀ ਹੋਈ ਹੋਵੇ ਇਸ ਮਾਮਲੇ ਮੰਗਿਛਲੇ ਸਮੇਂ ਚ ਹੋਈ ਐ ਡੀਐਸਪੀ ਸਾਹਿਬ ਨਾਲ ਹੋਈ ਐ ਡੀਸੀ ਸਾਹਿਬ ਨਾਲ ਵੀ ਹੋਈ ਐ ਉਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਇਨਸਾਫ ਦੇਵਾਂਗੇ ਪਰ ਉਹਨਾਂ ਗੱਲਾਂ ਨੂੰ ਵੀ 15-20 ਦਿਨ ਹੋ ਗਏ ਅਜੇ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਉਹ ਬੰਦੇ ਉਵੇਂ ਹੀ ਘੁੱਤਰੇ ਫਿਰਦੇ ਆ ਬਾਹਰ ਉਹਨਾਂ ਨੂੰ ਕੋਈ ਫੜਿਆ ਨਹੀਂ ਜਾ ਰਿਹਾ ਉਹਨਾਂ ਦੇ ਬੰਦੇ ਦੀ ਕਾਰਵਾਈ ਨਹੀਂ ਕੀਤੀ ਜਾ ਰਹੀ ਨਾ ਹੀ 10 ਲੱਖ ਰੁਪਇਆ ਦਿੱਤਾ ਜਾ ਰਿਹਾ ਸੋ ਇਹ ਸਾਰੀਆਂ ਕਾਰਵਾਈਆਂ ਹਜੇ ਉਸੇ ਤਰ੍ਹਾਂ ਖੜੀਆਂ ਜਿਹਦੇ ਕਰਕੇ ਅੱਜ ਤਰਨਾ ਲਾਇਆ ਦਾਨ ਸਿੰਘ ਵਾਲਾ ਕੇਸ ਹੈ ਜਿਹੜਾ ਉਹ ਉਹਦੇ ਵਿੱਚ ਪੂਰੀ ਕਾਰਵਾਈ ਹੋ ਚੁੱਕੀ ਹੈ ਜਿਹੜੀ ਸਰਕਾਰ ਵੱਲੋਂ ਜਿਹੜੇ ਹੈ ਕਿ ਪੀੜਤ ਪਰਿਵਾਰ ਉਹਨਾਂ ਨੂੰ ਬੰਨ ਦਾ ਮੌਜੂਦ ਹੈ ਵੀ ਦਿੱਤਾ ਜਾ ਚੁੱਕਿਆ ਤੇ ਹੋਰ ਮਤਲਬ ਪ੍ਰਾਈਵੇਟ ਸੰਸਥਾਵਾਂ ਵੱਲੋਂ ਵੀ ਕਾਫੀ ਮਦਦ ਕੀਤੀ ਜਾ ਚੁੱਕੀ ਹੈ ਉਹਨਾਂ ਦੀ ਤੇ ਜਿਹੜੀ ਤਕਤੀਸ਼ ਨਾਲ ਸੰਬੰਧਤਾ ਉਹਦੇ ਵਿੱਚ ਅਸੀਂ 17 ਬੰਦਿਆਂ ਦਾ ਇਸ ਦੇ ਵਿੱਚ ਚਲਾਨ ਦੇ ਚੁੱਕੇ ਹਾਂ ਇੱਕ ਬੰਦੇ ਦੀ ਹੋਰ ਅਰੈਸਟ ਹੈ ਉਹਦਾ ਸਪਲੀਮੈਂਟਰੀ ਚਲਾਨ ਦਿੱਤਾ ਜਾਊਗਾ ਤਿੰਨ ਬੰਦਿਆਂ ਦੇ ਜਿਹੜੇ ਨਹੀਂ ਫੜੇ ਗਏ ਉਹਨਾਂ ਦੇ ਅਸੀਂ ਬਰਾਂਟਾ ਹਾਸਲ ਕੀਤੇ ਜਾ ਚੁੱਕੇ ਨੇ ਉਹ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਨੇ ਜੇ ਨਹੀਂ ਫੜੇ ਜਾਣਗੇ ਤਾਂ ਉਹਨਾਂ ਦੇ ਹੈਗਾ ਪੀਓ ਬਣਾ ਕੇ ਜਿਹੜਾ ਉਹਨਾਂ ਦਾ ਚਲਾਨ ਦੇ ਦਿੱਤਾ ਜਾਊਗਾ ਉਹ ਕਹਿ ਰਹੇ ਕਿ ਚਲਾਨ ਨਹੀਂ ਹਜੇ ਤੱਕ ਪੇਸ਼ ਕੀਤਾ ਗਿਆ ਨਹੀਂ ਨਹੀਂ 17 ਬੰਦਿਆਂ ਦਾ ਚਲਾਨ ਪੇਸ਼ ਹੋ ਚੁੱਕਿਆ ਹੈ ਪੇਸ਼ ਹੋ ਚੁੱਕਿਆ ਹੈ ਉਹਨਾਂ ਨੇ ਬਿਲਕੁਲ ਜੀ ਤੇ ਬੇਬੁਨਿਆਦ ਦੋਸ਼ ਹੈ ਹਾਂ ਇਹ ਬਿਲਕੁਲ ਦੋਸ਼ ਬੇਬੁਨਿਆਦ ਹੈ 17 ਬੰਦਿਆਂ ਦਾ ਚਲਾਨ ਪੇਸ਼ ਅਦਾਲਤ ਹੋ ਚੁੱਕਿਆ ਹੈ ਇੱਕ ਦੇ ਮਤਲਬ ਗ੍ਰਿਫਤਾਰੀ ਹੋ ਚਲਾਨ ਪੇਸ਼ ਹੋਣ ਤੋਂ ਬਾਅਦ ਇੱਕ ਬੰਦੇ ਦੀ ਹੋਰ ਗ੍ਰਿਫਤਾਰੀ ਹੋ ਚੁੱਕੀ ਹੈ ਤਿੰਨ ਬੰਦੇ ਜਿਹੜੇ ਹੋ ਰਹੇ ਹੁੰਦੇ ਸੀ ਉਹਨਾਂ ਦੇ ਵੀ ਅਸੀਂ ਕੋਰਟ ਕੋਲੋਂ ਜਿਹੜੇ ਬਰੰਟ ਜਾਰੀ ਕਰਾ ਲਿਆ ਹੈ ਉਹਨਾਂ ਦੀ ਪੀਓ ਦੀ ਕਾਰਵਾਈ ਸ਼ੁਰੂ ਕਰਦੇ ਅੱਛਾ ਕੀ ਕਰਨਾ ਚਾਹੋਗੇ ਉਹਨਾਂ ਲੋਕਾਂ ਨੂੰ ਜੇ ਉਹ ਕਹਿੰਦੇ ਵੀ ਸਾਡੇ ਨਾਲ ਮੀਟਿੰਗ ਕਰਨ ਜਾਂ ਕਿਸੇ ਤਰ੍ਹਾਂ ਦੀ ਗੱਲਬਾਤ ਦੇ ਪੁਲਿਸ ਨਾਲ ਮੀਟਿੰਗ ਜਦੋਂ ਮਰਜ਼ੀ ਸਾਡੇ ਨਾਲ ਕਰ ਸਕਦੇ ਮੈਂ ਦਫ਼ਤਰ ਮੇਰੇ ਨਾਲ ਕਰਨੀ ਹੈ ਮ ਜੇ ਕਿਸੇ ਹੋਰ ਸੀਰ ਨਾਲ ਸੰਵਾਦ ਕਰਨੀ ਚਾਹੁੰਦੇ ਨੇ ਤਾਂ ਉਹਨਾਂ ਨਾਲ ਵੀ ਕਰਾ ਦਿੱਤੀ ਜਾਊਗੀ ਇਹਨਾਂ ਨੂੰ ਪੂਰੀ ਸੰਭਾਅ ਕੀਤੀ ਜਾਊਗੀ ਹਾਂ ਬਿਲਕੁਲ ਬਿਲਕੁਲ ਜੋ ਵੀ ਉਹਨਾਂ ਦਾ ਸ਼ੰਕਾ ਹੈਗਾ ਉਹਨਾਂ ਨੂੰ ਕਲੀਅਰ ਕੀਤਾ ਜਾਊਗਾ ਠੀਕ ਹੈ ਥੈਂਕ ਯੂ